ਜੁਰਮ ਕਰਨ ਵਾਲਿਆਂ ਨੂੰ ਨਹੀਂ ਬਖਸ਼ਦੀ ਬਠਿੰਡਾ ਪੁਲਿਸ। ਬਠਿੰਡਾ ਦੇ ਪਿੰਡ ਦਾਨ ਸਿੰਘ ਵਾਲਾ ਵਿਖੇ ਘਰਾਂ ਨੂੰ ਅੱਗ ਲਗਾਉਣ ਵਾਲਿਆਂ ਤੇ ਕੀਤਾ ਗਿਆ ਸੀ ਮਾਮਲਾ ਦਰਜ ਅਤੇ ਹੁਣ ਤਿੰਨ ਕੀਤੇ ਗ੍ਰਿਫਤਾਰ। ਐਸਪੀ ਸਿਟੀ ਨਰਿੰਦਰ ਸਿੰਘ ਨੇ ਦਿੱਤੀ ਜਾਣਕਾਰੀ। ਮਾਮਲਾ ਨੌਂ ਜਨਵਰੀ ਦਾ, ਜਿੱਥੇ ਕਿਸੇ ਗੱਲ ਨੂੰ ਲੈ ਕੇ ਲੜਾਈ ਹੁੰਦੀ ਹੈ, ਲੇਕਿਨ ਇੱਕ ਪਰਿਵਾਰ ਜੋ ਆਪਣਾ ਜ਼ਖਮੀ ਸੀ, ਜਿਨ੍ਹਾਂ ਦੇ ਘਰਾਂ ਨੂੰ ਇਹਨਾਂ ਵੱਲੋਂ ਸਾੜਿਆ ਗਿਆ, ਉਹਨਾਂ ਨੇ ਇਲਜ਼ਾਮ ਲਗਾਏ ਸੀ ਕਿ ਇਹ ਆਪਣਾ ਚਿੱਟਾ ਵੇਚਦੇ ਸਨ ਤੇ ਉਹਨਾਂ ਨੂੰ ਰੋਕਿਆ ਗਿਆ ਸੀ, ਜਿਸ ਨੂੰ ਲੈ ਕੇ ਇਹਨਾਂ ਵੱਲੋਂ ਸੱਤ ਘਰਾਂ ਨੂੰ ਅੱਗ ਲਗਾ ਦਿੱਤੀ ਸੀ। ਇੱਥੋਂ ਤੱਕ ਅੱਗ ਦਾ ਇੰਨਾ ਕੁ ਇਹਨਾਂ ਨੂੰ ਇਹਨਾਂ ਵੱਲੋਂ ਖੌਫ ਉਹਨਾਂ ਦੇ ਅੰਦਰ ਆਪਣਾ ਉਸ ਪਿੰਡ ਦੇ ਵਿੱਚ ਪਾਇਆ ਗਿਆ ਸੀ ਕਿ ਉੱਨੀ ਸੌ ਸੰਤਾਲੀ ਦੀ ਯਾਦ ਫਿਰ ਆ ਗਈ ਸੀ। ਇੱਕ ਵਿਅਕਤੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਸੀ ਕਿ ਉਸ ਨੇ ਸਾਰੀ ਰਾਤ ਨਿੰਮ ਤੇ ਬੈਠ ਕੇ ਹੀ ਆਪਣਾ ਕੱਟੀ ਹੈ ਅਤੇ ਉਸ ਨੂੰ ਲੈ ਕੇ ਥਾਣਾ ਨਈਆਂ ਵਾਲਾ ਵਿਖੇ ਮਾਮਲਾ ਦਰਜ ਕੀਤਾ ਗਿਆ ਸੀ। ਅੱਜ ਐਸਪੀ ਸਿਟੀ ਨਰਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜੁਰਮ ਕਰਨ ਵਾਲਾ ਕੋਈ ਵੀ ਵਿਅਕਤੀ ਬਠਿੰਡਾ ਪੁਲਿਸ ਤੋਂ ਆਪਣਾ ਲੁੱਕ ਕੇ ਨਹੀਂ ਬਹਿ ਸਕਦਾ ਅਤੇ ਹੁਣ ਇਹਨਾਂ ਵੱਲੋਂ ਤਿੰਨ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਬਾਕੀਆਂ ਦੀ ਆਪਣੀ ਗ੍ਰਿਫਤਾਰੀ ਦੇ ਲਈ ਇਹਨਾਂ ਵੱਲੋਂ ਟੀਮਾਂ ਬਣਾ ਕੇ ਛਾਪੇਮਾਰੀ ਕੀਤੀ ਜਾ ਰਹੀ ਹੈ। ਐਸਪੀ ਸਿਟੀ ਨਰਿੰਦਰ ਸਿੰਘ ਨੇ ਕਿਹਾ ਕਿ ਹੁਣ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਆਪਣਾ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਅਤੇ ਹੋਰ ਵੀ ਡੂੰਘਾਈ ਦੇ ਨਾਲ ਇਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਐਸਪੀ ਸਿਟੀ ਨਰਿੰਦਰ ਸਿੰਘ।
ਹਾਂ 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 ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਤੁਸੀਂ ਮੀਡੀਆ ਨੂੰ ਬੁਲਾਇਆ ਜੀ?
ਇਹ ਮਿਤੀ ਨੌਂ ਤਰੀਕ ਦੀ ਰਾਤ ਨੂੰ ਦਾਨ ਸਿੰਘ ਵਾਲਾ ਪਿੰਡ ਦੇ ਵਿੱਚ ਇੱਕ ਲੜਾਈ ਹੋਈ ਸੀਗੀ, ਜਿਸ ਦੇ ਵਿੱਚ ਰਮਿੰਦਰ ਸਿੰਘ ਤੇ ਉਸਦੇ ਸਾਥੀਆਂ ਵੱਲੋਂ ਛੇ ਸੱਤ ਘਰਾਂ ਨੂੰ ਅੱਗ ਲਗਾ ਦਿੱਤੀ ਗਈ ਸੀਗੀ। ਤੇ ਇਸ ਅ, ਘਟਨਾ ਦੇ ਸਬੰਧ ਦੇ ਵਿੱਚ ਅਸੀਂ ਮੁਕੱਦਮਾ ਨੰਬਰ ਤਿੰਨ ਥਾਣਾ ਨੰਬਰ ਥਾਣਾ ਨਈਆਂਵਾਲਾ ਦੇ ਵਿੱਚ ਦਰਜ ਰਜਿਸਟਰ ਕੀਤਾ ਸੀਗਾ, ਜਿਸ ਦੇ ਵਿੱਚ ਸੱਤ ਦੋਸ਼ੀ ਬਾਈ ਨੇਮ ਸੀਗੇ ਤੇ ਸਤਾਰਾਂ ਤੋਂ ਅਠਾਰਾਂ ਦੇ ਬੰਦੇ ਜਿਹੜੇ ਸੀਗੇ ਅਨਨੋਨ ਬੰਦੇ ਸੀਗੇ। ਇਸ ਮਾਮਲੇ ਦੇ ਸਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀਗੀਆਂ, ਜਿਸ ਟੀਮਾਂ ਦੇ ਵਿੱਚ ਸੀਆਈਏ ਟੂ ਤੇ ਨਾਲ ਡੀਐਸਪੀ ਪੁੱਚੋ, ਐਸਐਚਓ ਨਈਆਂਵਾਲਾ ਤੇ ਚੌਂਕੀ ਇੰਚਾਰਜ ਗੋਨਿਆਣਾ ਦੀ ਟੀਮਾਂ ਲੱਗੀਆਂ ਹੋਈਆਂ ਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ। ਹੁਣ ਤੱਕ ਅਸੀਂ ਜਿਹੜੇ ਇਸ ਮੁਕੱਦਮੇ ਦੇ ਵਿੱਚ ਤਿੰਨ ਦੋਸ਼ੀ ਗ੍ਰਿਫਤਾਰ ਕਰ ਲਏ ਨੇ, ਰੇਸ਼ਮ ਸਿੰਘ, ਰਣਜੀਤ ਸਿੰਘ ਤੇ ਖੁਸ਼ਪ੍ਰੀਤ ਸਿੰਘ। ਜਿਹੜਾ ਰਣਜੀਤ ਅਹ ਰੇਸ਼ਮ ਸਿੰਘ ਹੈ, ਉਹ ਇਸ ਮੁਕੱਦਮੇ ਦੇ ਵਿੱਚ ਬਾਈ ਨੇਮ ਦਰਜ ਰਜਿਸਟਰ ਹੈਗਾ। ਰਣਜੀਤ ਸਿੰਘ ਤੇ ਖੁਸ਼ਪ੍ਰੀਤ ਸਿੰਘ ਜਿਹੜੇ ਸੀਗੇ ਅਨਨੋਨ ਦੇ ਵਿੱਚ ਸੀਗੇ, ਇਹਨਾਂ ਨੂੰ ਮੁਕੱਦਮਾ ਦੇ ਵਿੱਚ ਬਾਅਦ ਦੇ ਵਿੱਚ ਨੋਮੀਨੇਟ ਕੀਤਾ ਹੈ। ਇਹਨਾਂ ਤਿੰਨ ਦੋਸ਼ੀਆਂ ਦੀ ਗ੍ਰਿਫਤਾਰੀ ਤੋਂ ਬਾਅਦ ਸਾਡੇ ਕੋਲ ਅਹ, ਅਲੱਗ ਜਿਹੜੇ ਬਾਕੀ ਦੋਸ਼ੀ ਭੱਜੇ ਹੋਏ ਨੇ, ਉਹਨਾਂ ਦੇ ਬਾਰੇ ਕੁਝ ਕਲੂਜ਼ ਆਏ ਨੇ। ਸੋ ਉਹ ਅਸੀਂ ਵੱਖ-ਵੱਖ ਪਾਰਟੀਆਂ ਜਿਹੜੀਆਂ ਹੈਗੀਆਂ ਨੇ, ਜਿਹੜੇ ਉਹਨਾਂ ਨੇ ਅਹ, ਸਾਨੂੰ ਕਲੂਜ਼ ਦਿੱਤੇ ਨੇ, ਉਹਨਾਂ ਤੇ ਰੇਡ ਕਰਨ ਵਾਸਤੇ ਅਸੀਂ ਭੇਜ ਦਿੱਤੇ ਨੇ ਤੇ ਜਲਦੀ ਹੀ ਜਿਹੜੇ ਬਾਕੀ ਦੋਸ਼ੀ ਨੇ, ਉਹਨਾਂ ਨੂੰ ਅਸੀਂ ਇਹਦੇ ਮੁਕੱਦਮਾ ਦੇ ਵਿੱਚ ਗ੍ਰਿਫਤਾਰ ਕਰ ਲਵਾਂਗੇ।
ਟੋਟਲ ਕਿੰਨੇ ਘਰ ਸੀ ਜੀ ਇਹ?
ਤੇ ਟੋਟਲ ਛੇ ਤੋਂ ਸੱਤ ਘਰ ਜਿਹੜੇ ਹੈਗੇ, ਜਿਨ੍ਹਾਂ ਦੇ ਵਿੱਚ ਜਿਨ੍ਹਾਂ ਨੇ ਅੱਗ ਲਗਾਈ ਹੈ ਜਿਹੜੇ ਨੇ, ਜੇ ਜੇ ਕਾਫੀ ਨੁਕਸਾਨ ਹੋਇਆ ਉਹਨਾਂ ਦਾ ਸਮਾਨ ਜਿਹੜਾ ਹੈਗਾ।
ਤੇ ਸਮਾਨ ਸਮੂਨ ਸਾਰਾ? ਤੇ ਸਰ, ਜਿਹੜੇ ਜ਼ਖਮੀ ਸੀ ਉਹਨਾਂ ਦਾ ਕਹਿਣਾ ਹੈਗਾ ਵੀ ਕੋਈ ਨਸ਼ੇ ਨੂੰ ਲੈ ਕੇ ਲੜਾਈ ਹੋਈ ਹੈ, ਵੀ ਨਸ਼ਾ ਸੀ ਵੇਚਦੇ ਸਾਰੇ ਰੋਕਦੇ ਸੀ ਸੀ ਨੂੰ ਤਾਂ ਅੱਗ ਸਾਡੇ ਘਰ ਤੇ ਹਮਲਾ ਕੀਤਾ ਉਹਨਾਂ ਨੇ।
ਇਹ ਜਿਹੜੀ ਲੜਾਈ ਹੈਗੀ ਇਹਦੇ ਵਿੱਚ ਰਮਿੰਦਰ ਸਿੰਘ ਤੇ ਜਸਪ੍ਰੀਤ ਸਿੰਘ ਪਾਰਟੀ ਦੀ ਹੈਗੀ ਹੈ। ਪਹਿਲਾਂ ਜਸਪ੍ਰੀਤ ਸਿੰਘ ਪਾਰਟੀ ਵੱਲੋਂ ਜਿਹੜਾ ਹੈਗਾ ਰਮਿੰਦਰ ਸਿੰਘ ਦੇ ਘਰ ਦੇ ਉੱਪਰ ਹਮਲਾ ਕੀਤਾ ਗਿਆ ਸ਼ਾਮ ਨੂੰ ਛੇ ਵਜੇ ਦੇ ਕਰੀਬ ਤੋਂ। ਉਹਦੇ ਘਰ ਦੇ ਵਿੱਚ ਸਮਾਨ ਦਾ ਭੰਨਤੋੜ ਕੀਤੀ ਗਈ, ਨਾਲ ਗੇਟ ਦੇ ਵਿੱਚ ਜਿਹੜੇ ਤਲਵਾਰਾਂ ਵਗੈਰਾ ਮਾਰੀਆਂ ਗਈਆਂ ਸੀ।
ਰਵਿੰਦਰ ਸਿੰਘ ਨੇ ਬਜਾਏ ਕਿ ਪੁਲਿਸ ਦੇ ਕੰਪਲੇਂਟ ਦੇਣ ਦੀ ਬਜਾਏ ਉਹਨੇ ਜਿਹੜੇ ਆਪਣੇ ਦੋਸਤਾਂ ਨੂੰ ਬੁਲਾ ਕੇ ਜਿਹੜਾ ਹੈਗਾ ਇਸ ਘਟਨਾ ਦੇ ਸੰਬੰਧ ਵਿੱਚ ਆਪਣਾ ਬਦਲਾ ਲੈਣ ਲਈ ਰਾਤ ਨੂੰ ਜਿਹੜੇ ਆਪਣੇ ਦੋਸਤ ਬੁਲਾ ਲਏ ਤੇ ਉਹਨਾਂ ਦੇ ਘਰਾਂ ਦੇ ਵਿੱਚ ਹਮਲਾ ਕਰਕੇ ਅੱਗ ਲਗਾ ਦਿੱਤੀ ਤੇ ਸਮਾਨ ਦੀ ਭੰਨਤੋੜ ਕੀਤੀ। ਜਿਹੜੀ ਜਸਪ੍ਰੀਤ ਪਾਰਟੀ ਹੈ, ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਇਹ ਅਹ, ਰਵਿੰਦਰ ਸੀਗਾ, ਇਹ ਨਸ਼ਾ ਵੇਚਦਾ ਸੀਗਾ, ਅਸੀਂ ਇਹਨੂੰ ਰੋਕਦੇ ਸੀਗੇ, ਤਾਂ ਕਰਕੇ ਲੜਾਈ ਹੋਈ ਹੈ। ਜਿਹੜਾ ਐਗਜ਼ੈਕਟ ਰੀਜ਼ਨ ਹੈਗਾ ਤਾਂ ਜਦੋਂ ਰਵਿੰਦਰ ਸਿੰਘ ਗ੍ਰਿਫਤਾਰ ਹੋ ਜਾਊਗਾ, ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਉਦੋਂ ਕਲੀਅਰ ਕਰ ਪਾਵਾਂਗੇ ਵੀ ਇਹਨਾਂ ਦੀ ਲੜਾਈ ਦੀ ਵਜ੍ਹਾ ਰੰਜ- ਰੰਜਿਸ਼ ਹੈ ਕੀ ਸੀ।
ਨਸ਼ਾ ਨਹੀਂ ਹੈ ਲੜਾਈ ਝਗੜਾ ਸਰ?
ਦੇਖੋ, ਅਜੇ ਅਸੀਂ ਸਰਟਨ ਨਹੀਂ ਕਰ ਸਕਦੇ ਵੀ, ਕਿਉਂਕਿ ਇੱਕ ਪਾਰਟੀ ਜਿਹੜੀ ਹੈਗੀ ਹੈ ਮੁਦਈ ਪਾਰਟੀ ਹੈ, ਉਹਨਾਂ ਨੇ ਇਸ ਚੀਜ਼ ਦਾ ਐਲੀਗੇਸ਼ਨ ਲਗਾਇਆ ਹੈ। ਜਦੋਂ ਰਵਿੰਦਰ ਸਿੰਘ ਦੀ ਗ੍ਰਿਫਤਾਰੀ ਹੋ ਜਾਊਗੀ, ਉਸ ਇਨਵੈਸਟੀਗੇਸ਼ਨ ਤੋਂ ਬਾਅਦ ਇਸ ਤੱਥ ਨੂੰ ਕਲੀਅਰ ਕੀਤਾ ਜਾਊਗਾ।
ਰਵਿੰਦਰ ਸਿੰਘ ਕੰਮ ਕੀ ਕਰਦਾ ਸਰ?
ਇਹ ਜਿਹੜਾ ਹੈਗਾ ਮੈਂ ਪ- ਮਿਹਨਤ ਮਜ਼ਦੂਰੀ ਦੇ ਕੰਮ ਕਰਦੇ ਨੇ ਸਾਰੇ। ਸ਼ਾਇਦ ਪ- ਜਿਹੜੇ ਸਰ- ਅਹ ਸਰਪੰਚ ਦਾ ਪਹਿਲਾਂ ਡਰਾਈਵਰ ਵੀ ਸੀਗਾ ਇਹ।
ਰਿਸ਼ਤੇਦਾਰ ਵੀ ਦੱਸੇ ਜਾ ਰਹੇ ਨੇ ਆਪਸ ਦੇ ਵਿੱਚ ਜੀ।
ਨਹੀਂ, ਇਹ ਦੇਖੋ ਆਸ ਅਹ ਆਂਢ ਗੁਆਂਢ ਦੇ ਵਿੱਚ ਘਰ ਹੈਗੇ ਨੇ। ਪਹਿਲਾਂ ਜਿਵੇਂ ਕਹਿੰਦੇ ਸੀ ਵੀ ਚਾਚੇ ਤਾਇਆਂ ਦੇ ਲੜਕੇ ਹੈਗੇ ਨੇ, ਇਹ ਪਿੰਡ ਦੇ ਵਿੱਚ ਆਂਢ ਗੁਆਂਢ ਦੇ ਵਿੱਚ ਰਹਿੰਦੇ ਨੇ। I don't think ਕਿ ਇਹਨਾਂ ਦੀ ਜਿਹੜੀ ਐਗਜ਼ੈਕਟ ਰਿਸ਼ਤੇਦਾਰੀ ਕੀ ਹੈਗੀ।
ਪਹਿਲਾਂ ਵੀ ਸਾਰੇ ਲੜੇ ਆ ਕਦੇ?
ਪਹਿਲਾਂ ਵੀ ਇੱਕ ਮੁਕੱਦਮਾ ਪੈਂਹਠ ਬਟਾ ਚੌਵੀ ਦੋ ਥਾਣਾ ਨਈਆਂਵਾਲਾ ਦੇ ਵਿੱਚ ਦਰਜ ਹੈ। ਉਹਦੇ ਵਿੱਚ ਕੁਝ ਬੰਦਿਆਂ ਨੇ, ਜਿਹੜੇ ਪਿੰਡ ਦੇ ਬੰਦਿਆਂ ਨੇ ਹੀ ਥਾਣਾ ਜਿਹੜਾ ਰਵਿੰਦਰ ਸੀਗਾ ਉਹਦੀ ਲੱਤਾਂ ਤੋੜ ਦਿੱਤੀਆਂ ਸੀਗੀਆਂ। ਉਸ ਸੰਬੰਧ ਦੇ ਵਿੱਚ ਮੁਕੱਦਮਾ ਦਰਜ ਹੋਇਆ ਸੀਗਾ। ਇੱਕ ਮੁਕੱਦਮਾ ਰਵਿੰਦਰ ਸਿੰਘ ਤੇ ਪਹਿਲਾਂ ਵੀ ਹੈ, ਜਿਹਦੇ ਵਿੱਚ ਉਹਦੇ ਕੋਲ ਦੇਸੀ ਕੱਟਾ ਬਰਾਮਦ ਹੋਇਆ ਸੀਗਾ।
ਸਰ, ਇਹ ਕੋਰਟ 'ਚ ਪੇਸ਼ ਕਰ ਦਿੱਤੇ ਗਏ ਕਰਨੇ ਆ ਜੀ?
ਹਾਂਜੀ, ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਫਰਦਰ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਹੋਰ ਵੀ ਲੋਕ ਸ਼ਾਮਲ ਹੋ ਸਕਦੇ ਆ ਫਿਲਹਾਲ ਜਿਵੇਂ?
ਡੈਫੀਨਿਟਲੀ ਹੈਗੇ ਆ, ਕੁਝ ਬੰਦੇ ਇਹਨਾਂ ਨੇ ਹੋਰ ਦੱਸੇ ਸਾਨੂੰ ਤੇ ਅਸੀਂ ਉਹ ਜਿਹੜੇ ਉਹਨਾਂ ਨੂੰ ਗ੍ਰਿਫਤਾਰ ਕਰਨ ਵਾਸਤੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ।
ਟੋਟਲ ਕਿੰਨੇ ਬੰਦਿਆਂ ਤੇ ਸਰ ਮਾਮਲਾ ਦਰਜ ਹੋਇਆ?
ਇਹਦੇ ਵਿੱਚ ਸੱਤ ਬੰਦੇ ਬਾਈ ਨੇਮ ਨੇ ਤੇ ਸਤਾਰਾਂ ਤੋਂ ਅਠਾਰਾਂ ਵਿਅਕਤੀ ਜਿਹੜੇ ਹੈਗੇ ਨੇ ਅਨਨੋਨ ਦੋਸ਼ੀ ਨੇ।